ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਆ ਜਲਪ ਜੋ ਠੀਕ ਠਾਕ ਹੋ ਜਵਾਸ਼ ਹੋ ਕੱਲ ਦਿਨ ਇੱਕ ਵੀਡੀਓ ਬੜੀ ਸਰਕੂਲੇਟ ਕਰ ਰਹੀ ਹੈ ਪੂਰੇ ਸੋਸ਼ਲ ਮੀਡੀਆ ਉਤੇ ਜਿਹਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਸਿੰਧੀਆਂ ਦੇ ਗੁਰਦੁਆਰਾ ਤੇ ਉਹ ਗੁਰੂ ਨਾਨਕ ਸਾਹਿਬ ਬਣਾਇਆ ਕਿਸੇ ਬੱਚੇ ਨੂੰ ਤੇ ਲੈ ਕੇ ਗੁਰਗੰਸਾ ਦੇ ਬਰਾਬਰ ਕੁੱਸੀ ਲਾ ਕੇ ਬਿਠਾਉਂਦੇ ਨੇ ਤੇ ਉਹ ਸਾਰਾ ਜਿਹੜਾ ਸਵਾਗਤ ਰਚਿਆ ਜਾਂਦਾ ਇਹ ਸਭ ਤੋਂ ਸ਼ਰਮ ਵਾਲੀ ਗੱਲ ਸਿੰਧੀ ਬਰਾਦਰੀ ਵਾਸਤੇ ਹੈ ਠੀਕ ਹੈ ਤੁਸੀਂ ਗੁਰੂ ਨਾਨਕ ਗੁਰਗੰਸਾ ਨੂੰ ਮੰਨਦੇ ਹੋ ਤੁਹਾਨੂੰ ਗੁਰ ਨਾਲ ਦੇ ਸਾੱਚੇ ਪਾਸ਼ਾ ਨੂੰ ਮੰਨਦੇ ਹੋ ਤੁਸੀਂ ਗੁਰੂ ਨਾਨਕ ਨਾਮ ਦੇ ਵਸ ਸੇਖੋ ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਸਾਰੀ ਆਜ਼ਾਦੀ ਸਾਰੀ ਲਿਬਰਟੀ ਮਿਲ ਜਾਂਦੀ ਹੈ ਕੋਈ ਵੀ ਐਸਾ ਅਨਰਥ ਕਰਨ ਦੀ ਫੇਕ ਹੋਰ ਜਿਹੜੀ ਆਪਾਂ ਨੋਟ ਕੀਤੀ ਹੋਏ ਇਹ ਹੈ ਕਿ ਇਹਦੇ ਤੇ ਜਿੰਨੇ ਰਿਐਕਸ਼ਨ ਆਏ ਨੇ ਸਾਰੇ ਇੰਡੀਵਿਜੂਅਲਸ ਨੇ ਕਹਲੋ ਕਿ ਜਿਵੇਂ ਆ ਸਧਾਰਨ ਸਿੱਖ ਜਿਹੜਾ ਸਭ ਨੇ ਦੋਪਰਨ ਕੀਤਾ ਪਰ ਇਹਦੇ ਵਿੱਚ ਕੋਈ ਜਥੇਬੰਦੀ ਕੋਈ ਐਸਪੀਸੀ ਦਾ ਪ੍ਰਧਾਨ ਕੋਈ ਤਖਤਾ ਦਾ ਜਹੇਦਾਰ ਬੋਲੇ ਤੱਕ ਨਹੀਂ ਆਇਆ ਯਾ ਤੇ ਇਹ ਹੋ ਸਕਦਾ ਕਿ ਉਹਨਾਂ ਨੂੰ ਲੱਗਦਾ ਕਿ ਇਹ ਵਿਸ਼ਾ ਇਨਾ ਛੋਟਾ ਵੀ ਇੱਥੇ ਬੋਲਣਾ ਨਹੀਂ ਤਾਂ ਹੋ ਹੀ ਨਹੀਂ ਸਕਦੀ ਹੈ। ਯਾ ਉਹਨਾਂ ਨੇ ਇਸ ਨੇ ਕੋਈ ਫਰਕ ਨਹੀਂ ਪੈਂਦਾ। ਪਰ ਹੁਣ ਗੱਲ ਇਹ ਹੈ ਕਿ ਜੇ ਹੁਣ ਸੋਧਾ ਨਾ ਲਗਾ ਜੇ ਕਿਸੇ ਨੇ ਕਾਰਵਾਈ ਨਾ ਪਾਈ ਇਹ ਗੱਲ ਅੱਗਾ ਹੋਰ ਵਧੇਗੀ ਔਰ ਇਹ ਜਦ ਫੋਨ ਕਰਦੇ ਫਿਰ ਪਤਾ ਨਹੀਂ ਕਿਤਾ ਗੱਲਬਾਤ ਇਹ ਪਤਾ ਲੱਗਾ ਕਿ ਇਹ ਹੋ ਨਹੀਂ ਹੋਇਆ ਫਿਰ 5-7 ਸਾਲ ਤੋਂ ਹੋ ਰਿਹਾ ਹੈ। ਤੇ ਲੋਕਲਸ ਉਹ ਤੇ ਥੋੜਾ ਬੇ ਰੋਲਾ ਛੋਲਾ ਪਾਉਂਦੇ ਵਿਚਾਰੇ ਪਰ ਕੋਈ ਹਲਕੀ ਹੁੰਦੀ। ਤੇ ਹੁਣ ਜਿਹੜੇ ਸਦਕਾਰ ਕਮੇਟੀ ਵਾਲੇ ਜਿਹੜੇ ਡਾਂਗਾਂ ਚੱਕੇ ਤੇ ਉਹ ਧੁਰ ਤੱਕ ਚਲ ਜਾਂਦੇ ਜੇ ਸਰੂਪ ਦਾ ਮਹਾਰਾਜ ਦੇ ਉੱਤੇ ਸੂਚ ਚੱਕਣ ਵਾਸਤੇ ਇਹ ਉਹਨਾਂ ਦੀ ਡਿਊਟੀ ਬਣਦੀ ਹੈ ਕਿਉਂਕਿ ਇਹ ਉਹਨਾਂ ਦਾ ਜਿਹੜਾ ਹੈ ਕ੍ਰਾਈਟੇਰੀਆ ਵੀ ਇੱਕ ਡਾਂਗ ਉਧਰੀ ਫੇਰ ਕੇ ਧਰ ਕੇ ਜਿਹੜਾ ਬਣਿਆ ਸੀ ਉਹਦੇ ਵੀ ਚਾਹੀਏ ਬੱਚਾ ਵੀ ਹੈ ਤੇ ਜਿਹੜਾ ਪ੍ਰਧਾਨ ਜਨੇ ਕਰਾਇਆ ਉਹਦੇ ਹਿੱਤੇ ਜਿਹੜੇ ਨਾਲ ਫਿਰਦੇ ਉਹ ਇਹਦੇ ਵਾਸਤੇ ਸਿੰਘਾਂ ਨੂੰ ਮੋਰਚਾ ਵਿੱਢਣਾ ਪੈਣਾ ਕੋਈ ਗੱਲ ਆਈ ਗਈ ਹੋਗੀ ਤੇ ਫਿਰ ਅਗਲੇ ਸਾਲ ਫਿਰ ਕੁਝ ਕਰਨਗੇ ਨਹੀਂ ਤੇ ਐਸਪੀਸੀ ਉਹਨਾਂ ਉੱਤੇ ਕੋਈ ਐਸਾ ਕੇਸ ਕਰੇ 295 ਇਹਦਾ ਨਹੀਂ ਤਾਂ ਸਿੱਖ ਜਦਬੰਦੀਆਂ ਕਰਨ ਕਿ ਸਾਨੂੰ ਜਿਸ ਤਰ੍ਹਾਂ ਸਟੈਪ ਲੈਣਾ ਪੈਣਾ ਹੈ ਠੀਕ ਹੈ ਜਗਦੀਸ਼ ਸਿੰਘ ਬਿਲਕੁਲ ਜੀ ਇਹ ਛੋਟੀ ਗੱਲ ਨਹੀਂ ਹੈ ਹਾਂ ਇਹ ਸਮਝਣਾ ਬਹੁਤ ਵੱਡੀ ਗੱਲ ਹੈ ਜੀ ਹਾਂ ਸਹੀ ਬੰਦੀ ਬਾਕੀ ਬਾਬੇ ਵੀ ਸਾਡੀ ਗੱਲ ਸਮਝਾਈ ਦਿੰਦੀ ਹੈ ਜੀ ਤੁਹਾਨੂੰ ਇਹ ਜਾਣ ਬੁੱਝ ਕੇ ਜਿਹੜੀਆਂ ਕੋਝੀਆਂ ਹਰਕਤਾਂ ਨੇ ਇਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ ਜਿਹਦੇ ਨਾਲ ਸਾਡੇ ਪੰਥ ਨੂੰ ਸਾਡੀਆਂ ਮਰਿਆਦਾਵਾਂ ਨੂੰ ਘਾ ਲਾਈ ਜਾ ਰਹੀ ਹੈ ਇਹ ਛੋਟੀਆਂ-ਛੋਟੀਆਂ ਗੱਲਾਂ ਜਿਨ੍ਹਾਂ ਨੂੰ ਲੱਗਦੀ ਨਹੀਂ ਵੀ ਇਹ ਛੋਟੀ ਜੀ ਗੱਲ ਹੈ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੋਂ ਵੱਡੇ-ਵੱਡੇ ਜਿਹੜੀਆਂ ਗੱਲਾਂ ਕੇ ਹੋਂਦ ਚ ਆਉਂਦੀਆਂ ਨੇ ਭਾਈ ਸੋ ਸਾਰੀ ਸੰਗਤ ਨਾਲ ਮਿਲ ਕੇ ਐਸਜੀਪੀਸੀ ਜਾਂ ਐਚਆਈਐਸ ਇੱਕ ਸਥਿਤੀ ਬੰਦੀਆਂ ਨੇ ਸਾਡੀਆਂ ਸਾਰੀਆਂ ਰਲ ਮਿਲ ਕੇ ਇਹਦਾ ਕੋਈ ਪ੍ਰਬੰਧ ਕਰੋ ਤਾਂ ਕਿ ਐਸੀ ਕੋਝੀ ਹਰਕਤ ਕੋਈ ਦੁਬਾਰਾ ਨਾ ਹੋਵੇ ਠੀਕ ਹੈ ਜੀ ਭਾਬਾ ਜੀ ਤੇ ਬਾਕੀ ਜਿਹੜਾ ਸਾਡਾ ਕੰਮ ਹੈ ਉਹ ਕਾਨੂੰਨੀ ਕਾਰਵਾਈ ਦਾ ਉਹ ਅਸੀਂ ਨਾ ਕਰਾਂਗੇ ਇਹਨਾਂ ਉੱਤੇ 295 ਦਾ ਜਿਹੜਾ ਪਰਚਾ ਧਾਰਾ ਉਹ ਦਰਜ ਕਰਵਾ ਕੇ ਆਵਾਂਗੇ ਤੇ ਬਾਕੀ ਜਿਹੜੀਆਂ ਜਿੱਥੇ ਬੰਦੀਆਂ ਜਿੱਥੇ ਤੱਕ ਜਾ ਸਕਦੇ ਹੋ ਤੁਸੀਂ ਕਿਉਂਕਿ ਮੈਂ ਅਕਸਰ ਹੁੰਦਾ ਹੁੰਨਾ ਕਿ ਆਪਾਂ ਮਸਲਾ ਜਿਹੜਾ ਉਹ ਗੱਲ ਨਾਲ ਹੱਲ ਕਰਨਾ ਹੈ ਪਰ ਇੱਥੇ ਇਹ ਮਸਲਾ ਗੱਲ ਨਾਲ ਹੱਲ ਹੋਣ ਵਾਲਾ ਨਹੀਂ ਹੈ ਸੋ ਜਿਹੜੇ ਜਿਹੜੇ ਸਿੰਘ ਚੜ੍ਹਦੀ ਕਲਾ ਵਾਲੇ ਨੇ ਜਿਹੜੇ ਇਹਨਾਂ ਤੇ ਉਹਨਾਂ ਨੂੰ ਬੇਨਤੀ ਹੈ ਵੀ ਇੱਥੇ ਵੀ ਕਾਰਵਾਈ ਕਰੋ ਕੱਟੇ ਉਹ ਤਾਂ ਕਿ ਇੱਕ ਇੱਕ ਐਸਾ ਇਹ ਸਨੇਹਾ ਲੱਗੇ ਕਿ ਅੱਜ ਤੋਂ ਬਾਅਦ ਇਹ ਡਰਾਮਾ ਦੁਬਾਰਾ ਕੋਈ ਨਾ ਖੇਡਣ ਦੀ ਕੋਸ਼ਿਸ਼ ਕਰੇ ਸੋ ਇਹਨੂੰ ਛੋਟਾ ਨਹੀਂ ਲੈਣਾ ਜਾਂ ਤੇ ਇਹ ਸਾਨੂੰ ਚੁੰਡੀ ਵੜ ਕੇ ਵੀ ਕਿੰਨਾ ਗਦਰ ਦਸਾ ਸਕਦੇ ਆ ਫਿਰ ਆਪਾਂ ਚੋਪੋ ਜਾਨੇ ਫਿਰ ਉਤੋਂ ਵੱਡੀ ਚੁੰਡੀ ਵੜਦੇ ਆ ਫਿਰ ਇਹ ਸਾਡੇ ਧਫਾ ਮਾਰਦੇ ਆ ਫਿਰ ਸਾਡੇ ਥੱਪੜ ਵੀ ਮਾਰਨਗੇ ਤੇ ਆਉਣ ਸਮੇਂ ਸੋਸਾ ਵੀ ਸਾਡੇ ਜੁੱਤੀਆਂ ਵੀ ਮਾਰਨੇ ਲੋਗ ਅੱਗੇ ਪੰਥ ਖਾ ਹੀ ਰਿਹਾ ਪਰ ਹੁਣ ਇਹ ਹੈ ਕਿ ਜੇ ਇੱਥੇ ਕਾਰਵਾਈ ਨਾ ਪਈ ਤੇ ਨਮੋਸ਼ੀ ਵਾਲੀ ਗੱਲ ਹੈ ਜੋ ਸਾਡਾ ਕੰਮ ਹੈ ਉਹ ਤੁਹਾਨੂੰ ਪਤਾ ਹੀ ਕਿਸੀ ਕਾਨੂੰਨੀ ਕਾਰਵਾਈ ਕਰਦੇ ਉਹ پکڑ ਨਹੀਂ ਕਰਦੀਆਂ ਤੇ ਬਾਕੀ ਜਿਹਨੇ ਡਾਂਗ ਫੇਰਦੀਆਂ ਜਿਹਨੇ ਸੌਦਾ ਚਾਣਾ ਰੱਜ ਕੇ ਚੜ੍ਹਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ